ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਦੇ ਵੱਲੋਂ ਜਨਕਪੁਰੀ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਮਾਗਮ ਕੀਤਾ ਗਿਆ। ਦੇਖੋ ਲੁਧਿਆਣਾ ਤੋਂ ਅਰੁਣ ਕੁਮਾਰ ਦੀ ਖਾਸ ਰਿਪੋਰਟ।
ਗੁਰੂ ਅੰਗਦ ਦੇਵ ਦਰਬਾਰ ਜਨਕਪੁਰੀ ਵਿਖੇ ਅੱਜ ਆ ਰਹੇ ਗੁਰਪੁਰਬ ਨੂੰ ਮੁੱਖ ਰੱਖ ਕੇ ਸਤਿਗੁਰ ਸੱਚੇ ਪਾਤਸ਼ਾਹ ਦੀ ਪਵਿੱਤਰ ਹਾਜ਼ਰੀ ਦੇ ਵਿੱਚ ਪੰਜ ਸਿੰਘ ਸਾਹਿਬ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਕੱਢਣ ਦੀ ਤਿਆਰੀ ਚੱਲ ਰਹੀ ਹੈ। ਮੈਂ ਨਗਰ ਕੀਰਤਨ ਦੇ ਮੱਥਾ ਟੇਕਣ ਵਾਸਤੇ ਆਇਆ ਸੀ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਆਪਣੀ ਕਿਰਪਾ, ਆਪਣੀ ਮਿਹਰ, ਆਪਣੀ ਰਹਿਮਤ, ਆਪਣੀ ਬਖਸ਼ਿਸ਼ ਸਾਡੇ ਸਾਰਿਆਂ ਤੇ ਬਣਾਉਣ, ਤਾਂ ਜੋ ਸਮਾਜ ਦਾ ਭਲਾ ਹੋ ਸਕੇ। ਦੂਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਜੋ ਸਿੱਖਾਂ ਦੇ ਦੂਜੇ ਗੁਰੂ ਸਨ, ਜਿਨ੍ਹਾਂ ਨੇ ਗੁਰਮੁਖੀ ਲਿਪੀ, ਜੋ ਪੰਜਾਬੀ ਜਿਹਨੂੰ ਕਹਿੰਦੇ ਆ, ਉਹਨੂੰ ਈਜਾਦ ਕੀਤਾ, ਉਹ ਬਣਾਈ ਔਰ ਉਹਨਾਂ ਨੇ ਬਾਣੀ ਲਿਖੀ। ਉਹਨਾਂ ਦੀ ਬਾਣੀ ਰੋਜ਼ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ। ਉਹ ਮਹਾਨ ਗੁਰੂ ਹੋਏ ਨੇ, ਸੇਵਕ ਹੋਏ ਨੇ, ਸੇਵਾ ਕਰਕੇ ਉਹਨਾਂ ਨੇ ਇਹ ਪਦਵੀ ਪ੍ਰਾਪਤ ਕੀਤੀ ਸੀ। ਸੋ ਮੈਂ ਸਮਝਦਾ ਵੀ ਸਾਨੂੰ ਸਾਰੀ ਸੰਗਤ ਨੂੰ ਮੈਂ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਸਾਡੇ ਸਾਰਿਆਂ ਤੇ ਇਸੇ ਤਰ੍ਹਾਂ ਬਣਾਈ ਰੱਖੇ।
ਇਸ ਮੌਕੇ ਤੁਹਾਨੂੰ ਮੌਕਾ ਵੀ ਮਿਲਿਆ ਚੋਣ ਵਾਸਤੇ, ਆਪਾਂ ਗੱਲ ਕਰਾਂਗੇ ਐਮਪੀ ਦੀ ਚੋਣ ਵਾਸਤੇ ਮੌਕਾ ਵੀ ਮਿਲਿਆ, ਆਸ਼ੀਰਵਾਦ ਮਿਲਿਆ ਨਾਲੇ ਅੱਜ ਕਿੱਦਾਂ ਲੱਗ ਰਿਹਾ, ਕੀ ਲੋਕਾਂ ਨੂੰ ਮੈਸੇਜ ਦੇ
ਦੇਖੋ, ਆਹ ਸਾਰਾ ਸੰਗਤ ਖੜੀ ਆ, ਗੁਰਸਿੱਖ ਪਿਆਰੇ ਖੜੇ ਨੇ, ਮੇਰੇ ਵੀਰ, ਮੇਰੇ ਭਰਾ, ਇਹਨਾਂ ਦੇ ਸਹਾਰੇ ਮੈਂ ਇਲੈਕਸ਼ਨ ਲੜ ਰਿਹਾ। ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਇਲੈਕਸ਼ਨ ਲੜ ਰਿਹਾ ਔਰ ਗੁਰੂ ਜੀ ਸਾਡੇ ਤੇ ਰਹਿਮਤ ਕਰਨਗੇ, ਬਖਸ਼ਿਸ਼ ਕਰਨਗੇ। ਪਹਿਲਾਂ ਵੀ ਸੇਵਾ ਕੀਤੀ ਆ, ਹੁਣ ਵੀ ਜਿੱਤ ਕੇ ਸੇਵਾ ਕਰਨੀ ਆ। ਸੇਵਾ ਦੀ ਭਾਵਨਾ ਨਾਲ ਇਲੈਕਸ਼ਨ ਲੜ ਰਹੇ ਹਾਂ, ਵਪਾਰ ਨਹੀਂ ਕਰਨਾ, ਵਪਾਰੀ ਨਹੀਂ ਹਾਂ, ਸੇਵਕ ਹਾਂ। ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੀਆਂ ਕੀਮਤੀ ਵੋਟਾਂ ਤੱਕੜੀ ਦੇ ਬਟਨ ਦਬਾ ਕੇ ਪਾਓ, ਤਾਂ ਜੋ ਸੇਵਾ ਵਧੀਆ ਤਰੀਕੇ ਨਾਲ ਹੋ ਸਕੇ।
ਇਹ ਜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੜੇ ਸਾਲਾਂ ਤੋਂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਆਪਾਂ ਗੁਰਦੁਆਰਾ ਜਨਕਪੁਰੀ ਤੋਂ ਨਗਰ ਕੀਰਤਨ ਹਰ ਸਾਲ ਕੱਢਦੇ ਹਾਂ ਆਪਾਂ। ਤੇ ਅੱਜ ਜੋ ਨਗਰ ਕੀਰਤਨ ਆ, ਸੰਗਤ ਦੇ ਸਹਿਯੋਗ, ਪੰਜ ਪਿਆਰਿਆਂ ਦੀ ਅਗਵਾਈ ਹੇਠ, ਧੰਨ ਗੁਰੂ ਗ੍ਰੰਥ ਸਾਹਿਬ ਛਤਰ ਛਾਇਆ ਹੇਠ ਇਹ ਸਾਰਾ ਨਗਰ ਕੀਰਤਨ ਜਾਂ ਆਪਣੇ ਜਨਕਪੁਰੀ ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਬੈਕ ਸਾਈਡ ਜਨਕਪੁਰੀ ਸਾਰੀ ਮਾਰਕੀਟ ਤੇ 5 ਨੰਬਰ ਗਲੀ ਤੋਂ ਵਾਪਸ ਸੰਗਤ ਦੇ ਸਾਰੀ ਸੰਗਤ ਨਾਲ ਹੋਗੀ। ਸਾਡੇ ਨਾਲ ਸਕੂਲ ਵੀ ਨੇ, ਬੈਂਡ ਵੀ ਆ, ਹੋਰ ਸਾਊਂਡ ਵੀ ਆ, ਸਾਡੇ ਸਾਰੇ ਸਹਿਯੋਗੀ ਮਿੱਤਰ ਸੰਗਤ ਸਾਰੇ ਨਾਲ ਹੈਗੀ ਆ ਜੀ। ਸਾਰੇ ਆਪ ਸਾਰੀ ਸੰਗਤ ਨੂੰ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਾਂ ਨੂੰ ਕੀ ਸੰਦੇਸ਼ ਦੋਗੇ ਆਪਣੇ ਵੱਲੋਂ?
ਹਾਂਜੀ ਹਾਂਜੀ
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕੀਰਤਨ ਦਰਬਾਰ ਦਾ।
ਕੀਰਤਨ ਹੋਰ ਵੀ ਕੋਈ ਪ੍ਰੋਗਰਾਮ?
ਦੂਜੀ ਬੇਨਤੀ ਇਹ ਕਰਦਾ ਮੈਂ ਕਿ ਲੋਕਾਂ ਨੂੰ ਇਹੀ ਸੰਦੇਸ਼ ਆ ਕਿ ਸਭ ਤੋਂ ਬੜਾ ਆਪਣੇ ਜਿਹੜੇ ਆਪਣੇ ਸਿੱਖ ਭਰਾਵਾਂ, ਸਿੱਖ ਕਮਿਊਨਿਟੀ ਹੈ ਜਿਹੜੀ ਆਪਣੀ, ਕਿਉਂਕਿ ਦਿਨ ਪਰ ਦਿਨ ਜਿਹੜੇ ਨਸ਼ਿਆਂ ਦੇ ਵਿੱਚ ਨੇ ਜਾਂ ਜਿਹੜੇ ਦਾੜ੍ਹੀ ਕੱਟਦੇ ਨੇ ਜਾਂ ਜਿੱਦਾਂ ਵੀ, ਉਹਨਾਂ ਨੂੰ ਜ਼ਰੂਰ ਬੇਨਤੀ ਆ ਕਿ ਆਪਣੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜੇ ਆਪਾਂ ਇਤਿਹਾਸ ਦੇਖੀਏ ਤਾਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਕੁਰਬਾਨੀਆਂ ਦਾ ਹੈ। ਹੁਣ ਤੱਕ ਵੀ ਕਿੰਨੀਆਂ ਕਿੰਨੀਆਂ ਵੱਡੀਆਂ ਕੁਰਬਾਨੀਆਂ ਸਿਰਫ ਸਾਡੀ ਖਾਤਰ ਕੀਤੀਆਂ ਨੇ। ਇਹੀ ਸਾਡੇ ਨਗਰ ਕੀਰਤਨਾਂ ਦੇ ਮਤਲਬ ਹੀ ਇਹੀ ਹੁੰਦੇ ਨੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਤਾ ਲੱਗੇ ਸੰਗਤ ਦਾ ਵੀ ਕਿੰਨੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਸਾਰੀ ਸੰਗਤ ਨੂੰ ਸਹਿਯੋਗ ਨਾਲ ਚੱਲਦੇ ਹਾਂ ਕਿ ਗੁਰੂ ਸਾਹਿਬ ਨੇ ਸਾਡੇ ਲਈ ਕੀ ਕੀਤਾ, ਤੇ ਸਾਨੂੰ ਵੀ ਇਕਜੁੱਟ ਹੋ ਕੇ ਸਾਹਿਬ ਦੀ ਕਿਰਪਾ ਦੇ ਨਾਲ ਆਪਣੇ ਪਤੇ ਤੇ ਜਿਹੜੇ ਹੋ ਰਹੇ ਆਪਾਂ ਉਹਨਾਂ ਤੋਂ ਬਚਾਈਏ, ਨਸ਼ਿਆਂ ਤੋਂ। ਜਿਹੜੇ ਰੋਜ਼ ਸਾਨੂੰ ਨਸ਼ੇ ਦੇ ਅਸੀਂ ਕਈਆਂ ਘਰਾਂ ਦੇ ਵਿੱਚ ਤਾਂ ਰੋਟੀ ਵੀ ਨਹੀਂ ਮਿਲਦੀ, ਰਾਸ਼ਨ ਵੀ ਨਹੀਂ ਜਾਂਦਾ, ਨਸ਼ੇ ਲੈ ਕੇ ਆਪਣਾ ਪੂਰਾ ਉਹਨੇ ਨਾਲ ਹੀ ਘਰ ਗੁਜ਼ਾਰਾ ਪੂਰਾ ਕਰ ਲੈਂਦੇ ਨੇ। ਸਾਰਿਆਂ ਨੂੰ ਇਹੀ ਸੰਦੇਸ਼ ਆ ਸਾਡੇ ਸਾਰੀ ਕਮੇਟੀ ਵੱਲੋਂ ਕਿ ਭਾਈ ਨਸ਼ਿਆਂ ਨੂੰ ਜਿੰਨਾ ਘਟਾ ਸਕਦੇ ਘਟਾਓ, ਬੰਦ ਕਰੋ ਤੇ ਗੁਰੂ ਦੇ ਗੁਰਦੁਆਰਾ ਸਾਹਿਬ ਆਉਣਾ ਸ਼ੁਰੂ ਕਰੋ ਤੇ ਆਪਣਾ ਜਿੰਨੇ ਹੋ ਸਕਦੇ ਆਪਣੇ ਬੱਚਿਆਂ ਨੂੰ ਪੜ੍ਹਾਓ, ਬਾਕੀ ਨਸ਼ਿਆਂ ਤੋਂ ਬਚਾ ਕੇ ਪੜ੍ਹਾਈ ਵੱਲ ਲਾਓ ਜੀ। ਇਤਨੀ ਇਹੀ ਸੰਦੇਸ਼ ਆ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਇੱਕ ਵਾਰ ਫੋਟੋ ਕਰੀ ਸਾਰੇ ਵੀਡੀਓ।